5 ਜੁਲਾਈ 1947 ਨੂੰ ਹਜ਼ਾਰਾਂ ਮੀਲ ਦੂਰ ਬ੍ਰਿਟਿਸ਼ ਪਾਰਲੀਮੈਂਟ ਵਿੱਚ ਇੱਕ ਅਜਿਹਾ ਫੈਸਲਾ ਲਿਆ ਗਿਆ, ਜਿਸ ਨੇ ਭਾਰਤ ਵਿੱਚ ਲੱਖਾਂ ਲੋਕਾਂ ਦੀ ਕਿਸਮਤ ਨੂੰ ਸਦਾ ਲਈ ਬਦਲ ਦਿੱਤਾ। ਭਾਰਤੀ ਸੁਤੰਤਰਤਾ ਐਕਟ ਸਿਰਫ ਇੱਕ ਦਸਤਾਵੇਜ਼ ਨਹੀਂ ਸੀ, ਇਹ ਆਜ਼ਾਦੀ, ਅਰਾਜਕਤਾ, ਖੂਨ ਖਰਾਬੇ ਅਤੇ ਪੁਨਰ ਜਨਮ ਵੱਲ ਇੱਕ ਵੱਧਦੀ, ਇੱਕ ਟਿਕ ਟਿਕ ਕਰਦੀ ਘੜੀ ਸੀ। ਇਸ ਨੇ ਬ੍ਰਿਟਿਸ਼ ਰਾਜ ਦਾ ਅੰਤ ਕੀਤਾ, ਪਰ ਭਾਰਤੀ ਉਪ ਮਹਾਦੀਪ ਦੇ ਇਤਿਹਾਸ ਦਾ ਸਭ ਤੋਂ ਦਰਦਨਾਕ ਅਧਿਆਇ ਸ਼ੁਰੂ ਕਰ ਦਿੱਤਾ। ਇੱਕ ਅਜਿਹਾ ਕਾਨੂੰਨ ਜਿਸ ਨੇ ਸਾਨੂੰ ਆਜ਼ਾਦੀ ਦਿੱਤੀ, ਫੇਰ ਵੀ ਸਾਡੀ ਜ਼ਮੀਨ, ਸਾਡੀਆਂ ਜ਼ਿੰਦਗੀਆਂ ਤੇ ਸਾਡੇ ਦਿਲਾਂ ਨੂੰ ਚੀਰ ਦਿੱਤਾ। ਪਰ ਭਾਰਤੀ ਸੁਤੰਤਰਤਾ ਐਕਟ ਆਖਰ ਸੀ ਕੀ? 5 ਜੁਲਾਈ 1947 ਨੂੰ ਬ੍ਰਿਟਿਸ਼ ਪਾਰਲੀਮੈਂਟ ਨੇ ਭਾਰਤੀ ਸੁਤੰਤਰਤਾ ਐਕਟ ਪਾਸ ਕੀਤਾ। ਇਹ ਲਗਭਗ 2 ਸਦੀਆਂ ਦੇ ਬਸਤੀਵਾਦੀ ਦਬਦਬੇ ਤੇ ਆਖਰੀ ਕਾਨੂੰਨੀ ਮੋਹਰ ਸੀ। ਇਹ 15 ਅਗਸਤ ਨੂੰ ਲਾਗੂ ਹੋਇਆ, ਜਿਸ ਨਾਲ ਦੋ ਸੁਤੰਤਰ ਰਾਸ਼ਟਰਾਂ ਭਾਰਤ ਅਤੇ ਪਾਕਿਸਤਾਨ ਦਾ ਜਨਮ ਹੋਇਆ। ਪਰ ਇਹ ਐਕਟ ਕਿਸੇ ਸ਼ੁਭਕਾਮਨਾ ਤੋਂ ਪੈਦਾ ਨਹੀਂ ਹੋਇਆ ਸੀ। ਇਹ ਜਲਦਬਾਜ਼ੀ ਵਿੱਚ ਪ੍ਰਤੀਕਿਰਿਆ ਵਜੋਂ ਤੇ ਫਿਰਕੂ ਵੰਡ ਦੀਆਂ ਜੜ੍ਹਾਂ ਵਿੱਚੋਂ ਨਿਕਲਿਆ ਸੀ।